ਅੱਜ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਆ ਇੱਕਦਮ ਮੇਨਸ ਨਹੀਂ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਕੇਸ ਪ्रेस ਕੀਤਾ ਜਿਹਦੇ ਚ ਮਾਨਯੋਗ ਜਿਵੇਂ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ ਡੀਜੀਪੀ ਪੰਜਾਬ ਦੇ ਹਿਦਿਆਤਾਂ ਦੇ ਅਨੁਸਾਰ ਸ੍ਰੀ ਭਾਗੀਰਥ ਮੀਨਾ ਜੀ ਆਈਪੀਐਸ ਦੇ ਹਿਦਿਆਤਾਂ ਦੇ ਉੱਪਰ ਇੱਕ ਟੀਮ ਗਠਿਤ ਕੀਤੀ ਗਈ ਸੀ ਇਹਦਾ ਇੱਕ ਕੰਪਲੇਂਟ ਸਾਡੇ ਕੋਲੋਂ ਮਸੂਲ ਹੋਈ ਸੀ ਡਾਕਟਰ ਸੁਨੀਲ ਬੰਸਲ ਵੱਲੋਂ ਸੁਨੀਲ ਬੰਸਲ son of ਸ਼ਾਮ ਲਾਲ ਨਰੈਣ ਹਸਪੀਟਲ ਇਨਰ ਦੇ ਉੱਤੇ ਕਰਦੇ ਨੇ ਇਨਾਂ ਨੂੰ ਕਿਸੇ ਅਣਜਾਣ ਬੰਦਿਆਂ ਨੇ ਐਕਸਟਰਸ਼ਨ ਕਾਲ ਕੀਤੀ ਸੀ ਜਿਨ੍ਹਾਂ ਕੋ ਇਹਨਾਂ ਨੇ 20 ਲੱਖ ਰੁਪਏ ਦੀ ਫੌਤੀ ਮੰਗੀ ਸੀ ਜਿਹਦੇ ਵਿੱਚ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਨ ਕੀਤਾ ਜਿਹਦੇ ਵਿੱਚ ਸਾਡੇ ਸੀਆਈਏ ਇਨਚਾਰਜ ਗੁਰਵਿੰਦਰ ਸਦਰ ਐਸਐਚਓ ਜਸਕਰਨ ਤੇ ਸਬ ਇੰਸਪੈਕਟਰ ਮੈਡਮ ਰਵਿੰਦਰ ਜਿਹੜੇ ਟੈਕਨੀਕਲ ਸੈਂਦੇ ਇਨਚਾਰਜ ਨੇ ਉਹਨਾਂ ਦੀ ਟੀਮਾਂ ਬਣੀਆਂ ਵੱਖ-ਵੱਖ ਟੀਮਾਂ ਬਣੀਆਂ ਜਿਹਦੇ ਵਿੱਚ ਅਸੀਂ ਹਿਊਮਨ ਇੰਟੈਲੀਜੈਂਸੀ ਦੇ ਨਾਲ ਟੈਕਨੀਕਲ ਤੇ ਟੈਕਨੀਕਲ ਇੰਟੈਲੀਜੈਂਸ ਦੇ ਟੈਕਨੀਕਲ ਤੌਰ ਤੇ ਹੈਲਪ ਲੈ ਕੇ ਅਸੀਂ ਇਹ ਜਿਹੜਾ ਮੁਕੱਦਮਾ ਇਹ ਟਰੇਸ ਕੀਤਾ ਜਿਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕੀਤਾ ਤੇ ਉਹਨਾਂ ਦਾ ਅੱਗੇ ਫਰਦਰ ਰਿਮਾਂਡ ਲੈ ਕੇ ਅਗਲੇ ਫਰਦਰ ਪੁੱਛਗਿਛ ਜੋ ਵੀ ਅੱਗੇ ਇੰਟਰਵਿਊਨ ਚਾਹੀਦਾ ਉਹ ਤੁਹਾਡੇ ਨਾਲ ਅਸੀਂ ਦੱਸਾਂਗੇ ਇਹ ਉਹਨਾਂ ਕੋ ਜਿਹੜਾ ਉਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤਾ ਸੀ ਜਦੋਂ ਤੋਂ ਉਹਨਾਂ ਨੇ ਐਕਸਟਰੋਸ਼ਨ ਕਾਲ ਕੀਤੀ ਸੀ ਉਹ ਅਸੀਂ ਰਿਕਵਰ ਕਰ ਲਿਆ ਤੇ ਫਰਦਰ ਅੱਗੇ ਜਿਹੜੀ ਹੈਗੀ ਆ ਪੁੱਛਗਿਛ ਜਾਰੀ ਹੈ ਤੇ ਜੋ ਵੀ ਅੱਗੇ ਆਏਗਾ ਉਹ ਤੁਹਾਡੇ ਨਾਲ ਜਰੂਰ ਉਹਨਾਂ ਦੇ ਕੋਈ ਪਹਿਲਾ ਕੋਈ ਕ੍ਰਿਮੀਨਲ ਰਿਪੋਰਟ ਚਾ ਕੋਈ ਨਾ ਪਹਿਲਾ ਮੁਕਦਮੇ ਦਰ ਪਰ ਫਿਲਹਾਲ ਅਜੇ ਤੱਕ ਇਦਾਂ ਦਾ ਕੁਝ ਨਹੀਂ ਆਇਆ ਕਿਉਂਕਿ ਮੁੱਢਲੀ ਜਾਂਚ ਤਫਤੀਸ਼ ਆ ਜਸਟ ਹੋਈਏ ਉਹਨਾਂ ਨੂੰ ਰੌਂਡ ਅਪ ਕਰਕੇ ਰਿਮਾਂਡ ਲੈ ਕੇ ਤੇ ਜੋ ਵੀ ਅੱਗੇ ਫਰਦਰ ਇੰਟਰਵਿਊਸ਼ਨ ਚਾਹੀਗਾ ਉਹ ਤੁਹਾਡੇ ਨਾਲ ਜਰੂਰ ਸਾਂਝਾ ਕੀਤਾ ਜਾਏਗਾ ਬਿਲਕੁਲ ਜਿਹੜਾ ਇੱਕ ਦੋਸ਼ੀ ਤਰਸੀਮ ਸਿੰਘ son of ਮਸ਼ਤਰ ਸਿੰਘ ਇਹ ਪਿੰਡ ਖੁੱਬਣ ਫਾਜ਼ਲਕਾ ਜ਼ਿਲ੍ਹਾ ਦਾ 29 ਸਾਲਾਂ ਦਾ ਹੈਗਾ ਹੈ ਲਵਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਕੁੱਤੇਵਾਲੀ ਦਾ ਮੁਖਸਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਇਹ ਇਹਨਾਂ ਨੇ ਥ੍ਰੈਟ ਕਾਲ ਕੀਤੀ ਸੀ ਐਕਸੋਸ਼ਨ ਕਾਲ ਕੀਤੀ ਸੀ ਇਹ ਅਸੀਂ ਰਾਉਂਡ ਅਪ ਕਰ ਰਹੇ ਹਾਂ